ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ, ਤਕਰੀਬਨ ਸਵੇਰ ਦੇ 7:30 ਵਜੇ ਨੇ ਤੇ ਤੂੜੀ ਗਲੀ ਜੀ ਸਮਝ ਲਓ ਤੁਸੀਂ, ਇਹ ਤੂੜੀ ਨੂੰ ਪਾਣੀ ਲਾਇਆ ਸੀ ਪਹਿਲਾਂ ਕੁਛ ਸਾਡੇ ਨਾ ਸੱਤ ਤੋਂ ਚੌਂਕੇ ਪਾਣੀ ਪੈ ਗਿਆ ਤੇ ਉਹ ਰਲਾ ਲਈ ਵਿੱਚ। ਇਹਦੇ ਵਿੱਚ ਨਵੀਂ ਹੁਣ ਸੁੱਕੀ ਹੋਈ ਆ, ਇਕੱਲੀ ਊਂ ਗਿੱਲੀ ਆ ਤੂੜੀ। ਇਹ 'ਚ ਰਲਾਵਾਂਗੇ ਆਪਾਂ ਖੁੰਬਾਂ ਦਾ ਬੀ ਤੇ ਕਿਸ ਤਰ੍ਹਾਂ ਲਿਫਾਫੇ ਭਰਦੇ ਆ ਤੇ ਕਿਵੇਂ ਖੁੰਬਾਂ ਲਾਵਾਂਗੇ, ਤੁਹਾਨੂੰ ਸਾਰੀ ਦਿਖਾਉਂਦੇ ਆ। ਬਣੇ ਰਹੋ ਵੀਡੀਓ ਦਾ ਐਂਡ ਤੱਕ। ਤੇ ਉਧਰ ਮਾਤਾ ਵੀ ਮੈਨੂੰ ਲੱਗਦਾ ਤਿਆਰੀ ਕਰ ਰਹੀ ਹੈ ਕੁਝ ਖਾਣ ਪੀਣ ਦੀ, ਉਹ ਵੀ ਦਿਖਾਵਾਂਗੇ ਤੁਹਾਨੂੰ। ਬਹੁਤ ਵਧੀਆ ਵੀਡੀਓ ਹੋਊਗੀ, ਵੀਡੀਓ ਜ਼ਰੂਰ ਦੇਖਿਓ ਬਾਈ, ਲਾਈਕ ਤੇ ਸ਼ੇਅਰ ਕਰਿਓ। ਤੇ ਬੁੱਧੂ ਏ, ਓ ਬੁੱਧੂ, ਆਹ ਆਪਣੇ ਕਟਰੂ। ਬੁੱਧੂ ਕਿਵੇਂ ਆ? ਬੁੱਧੂ ਕੱਖ ਖਾਣ ਲੱਗ ਗਿਆ, ਪੂੰਛ ਚੱਬੀ ਨਾ, ਖੜ ਜਾ, ਤੇਰੇ ਪੂੰਛ ਚੱਬੀ ਨਾ, ਹਟ ਕੱਖ ਖਾ ਲੈ ਬੁੱਧੂ। ਆਹ ਵੱਧ ਮੂੰਹ ਕਰਦੀ ਇਹਨੂੰ ਬੁੱਧੂ। ਇਸ ਤਰ੍ਹਾਂ ਆਪਾਂ ਕੱਢ ਲਈ ਬਾਈ, ਲਿਫਾਫੇ ਵੀ ਲਿਆਂਦੇ, ਤੁਹਾਨੂੰ ਦਿਖਾ ਰਹੇ ਹਾਂ। ਲਿਫਾਫੇ ਦੀ ਕਟਿੰਗ ਕਰਾਂਗੇ, ਫਿਰ ਇਹਨੂੰ ਵਿੱਚ ਪਾ ਕੇ ਰਲਾ ਕੇ ਲਾਵਾਂਗੇ। ਉਧਰ ਮਾਤਾ ਕਰ ਰਹੀ ਹੈ ਤਿਆਰੀ ਰੋਟੀਆਂ ਦੀ। ਰੋਟੀਆਂ ਪਕਾਉਣੇ ਵੀ ਮਧਾਣੀ।
ਹਾਂ, ਉਹ ਤੱਕ ਵੇਲੇ ਗਿਆ ਫਿਰ ਲੱਸੀ ਬਣ ਜੂਗੀ, ਪੀਵਾਂਗੇ।
ਠੀਕ ਹੈ।
ਹੋਰ ਠੀਕ ਠਾਕ ਆ ਸਾਰੇ? ਵਧੀਆ, ਬਹੁਤ ਵਧੀਆ ਭਾਈ।
ਬਲੌਗ ਬਾਰੇ ਬੋਲਦੇ ਵੀ ਦੇਖਿਆ ਕਰੋ ਵੱਧ ਤੋਂ ਵੱਧ।
ਹੋਰ ਭਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੱਧ ਤੋਂ ਵੱਧ ਬਲੌਗ ਦੇਖਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਅਸੀਂ ਵੀ ਤੁਹਾਡੀ ਉਡੀਕ ਰੱਖਦੇ ਹਾਂ ਵੀ ਸੋਹਣੇ ਸੋਹਣੇ ਕਮੈਂਟ ਕਰਨ, ਸਾਡਾ ਚਿੱਤ ਖੁਸ਼ ਹੋਵੇ। ਤੁਸੀਂ ਵੀ ਸੋਹਣਾ ਸੋਹਣਾ ਬਲੌਗ ਦੇਖਿਆ ਕਰੋ। ਹੋਰ ਸਾਰੇ ਠੀਕ ਠਾਕ ਆ ਅਸੀਂ, ਤੁਸੀਂ ਵੀ ਸਾਰੇ ਸਾਨੂੰ ਠੀਕ ਠਾਕ ਚਾਹੀਦੇ। ਹੋਰ ਭਾਈ।
ਇੱਧਰੋਂ ਸਾਡਾ ਟਿਫਨ ਕਰੀ ਬੈਠਾ ਤਿਆਰ ਬੱਬੂ ਸਾਡਾ। ਐਨਕ ਪੁੱਤ ਲੈ ਗਿਆ। ਠੀਕ ਹੈ।
ਚੱਲ ਆ ਗਈ ਐਨਕ ਸਾਨੂੰ। ਮੌਸਮ ਬਹੁਤ
ਹੰਭ ਜਾਂਦਾ ਕੰਮ ਤੜਕੇ ਤੜਕੇ ਬਹੁਤ ਹੋ ਜਾਂਦਾ।
ਬਾਹਲਾ ਕੰਮ ਹੈਗਾ।
ਹੋਰ।
ਪਸ਼ੂ ਬਸੇਰਾ ਵੀ ਸੁੱਖ ਨਾਲ ਡਬਲ ਹੋ ਗਿਆ।
11-12 ਨਗ ਹੋ ਗਏ ਛੋਟੇ ਵੱਡੇ।
ਹੋਰ 11 ਨਗ ਹੋ ਗਏ। ਛੋਟੇ ਤਾਂ ਤਿੰਨ ਤਿੰਨ ਹੀ ਨੇ ਆ ਕਟਰੂ, ਦੂਜੇ ਤਾਂ ਵੱਡੇ ਹੀ ਨੇ ਸਾਰੇ। ਕੀ ਕਰੀਏ ਕਰ ਅਸੀਂ ਜੇ ਕੰਮ ਦਾ ਫਿਰ ਉਹ ਤਾਂ।
ਬਾਈ, ਜਿਹੜੀ ਸਾਡੀ ਮੱਝ ਮਰੀ ਆ, ਉਹਦਾ ਕੱਲੀ ਦਾ ਦੁੱਧ ਓਨਾ ਸੀਗਾ, ਉਦੋਂ ਵੱਧ ਸੀਗਾ, ਇਹ ਦੋ ਨਹੀਂ ਓਨਾ ਦਿੰਦੀਆਂ ਹੈਗੀਆਂ।
ਦੋ ਕਟਰੂ ਹੋ ਗਏ, ਦੋ ਮੱਝਾਂ ਹੋ ਗਈਆਂ ਸਾਂਭਣ ਵਾਲੀਆਂ ਤਾਂ।
ਚੱਲ ਹੁਣ ਜਿਹੜੀਆਂ ਸੂਣਗੀਆਂ ਮੂਹਰੇ ਵੇਚ ਦਾਂਗੇ ਉਦੋਂ।
ਹਾਂ, ਆਪਣੇ ਉਹ ਮੈਂਸ ਚੰਗੀ ਤੀ ਨਾ, ਚੰਗੇ ਪਸ਼ੂ ਦਾ ਚੰਗਾ ਹੀ ਦੁੱਧ ਹੁੰਦਾ, ਬਹੁਤ ਜ਼ਿਆਦਾ ਫਰਕ ਹੁੰਦਾ। ਚਲੋ ਉਹਦੀਆਂ ਝੋਟੀਆਂ ਨੇ ਦੋ, ਉਹ ਪਲ ਜਾਣਗੀਆਂ ਵਿਚਾਰੀਆਂ।
ਹੁਣ ਤਿੰਨ ਪਸ਼ੂ ਨੇ ਉਹਦੇ ਆਪਣੇ ਕੋਲੇ ਬੁੱਧੂ ਦੇ।
ਹਾਂ, ਤਿੰਨ ਨੇ ਜੀ, ਬਥੇਰੇ ਲਾਰੇ ਹੋ ਜਾਣਗੇ। ਮਹਾਰਾਜ ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ।
ਅੱਜ ਮੋਬਾਈਲ ਵੀ ਨਵਾਂ ਲੈ ਕੇ ਆਵਾਂਗੇ ਜੀ, ਘਰ ਵਾਸਤੇ ਸਰਦਾ ਨਹੀਂ। ਮੈਂ ਖੇਤ ਵਗ ਜਾਣਾ, ਤਾਂਹੀਓ ਤੁਹਾਨੂੰ ਵੀਡੀਓ ਨਹੀਂ ਮਿਲਦੀ ਬਣੀ ਹੋਈ। ਖੇਤ ਜਾਣ ਕਾਰਨ ਮੈਨੂੰ ਫਿਰ ਘਰੇ ਮਤਲਬ ਕਿ ਮੋਬਾਈਲ ਨਹੀਂ ਹੁੰਦਾ ਤਾਂ ਔਖਾ ਹੋ ਜਾਂਦਾ, ਵੀਡੀਓ ਬਣਾਉਣ 'ਚ ਪ੍ਰੋਬਲਮ ਆਉਂਦੀ ਹੈ।
ਹੋਰ ਵਿਚਾਰੇ ਨੂੰ
ਸੀਰਾ ਕਰ ਰਿਹਾ ਤੂੜੀ ਦੀ ਤਿਆਰੀ, ਫਿਰ ਵਿੱਚ ਬੀ ਰਲਾਵਾਂਗੇ ਤੇ ਮਾਤਾ ਲਿਫਾਫਿਆਂ ਦੀ ਕਟਿੰਗ ਕਰ ਰਹੀ ਹੈਗੀ। ਇਹ ਹੇਠੋਂ ਬਾਈ ਕੱਟਣੇ ਹੁੰਦੇ ਨੇ, ਨਹੀਂ ਤੂੰ ਇੱਕੋ ਜਿਹਾ ਕਰਕੇ ਧਰ ਦੇ, ਇਕੱਠੇ ਕੱਟੇ ਜਾਣਗੇ। ਤੇ ਇਸ ਤਰ੍ਹਾਂ ਕੱਟਣੇ ਨੇ ਬਾਈ ਇਹ।
ਇਹ ਵੀ ਲੈ ਗਿਆ ਤਰਸੇਮ ਗਿਆ ਸੀ ਲੁਧਿਆਣੇ ਤੇ ਮੇਲੇ ਤੇ, ਉੱਥੇ ਲਿਆ ਖੁੰਬਾਂ ਦਾ ਵੀ, ਉੱਥੋਂ ਲਿਆ ਭਾਈ ਖੁੰਬਾਂ ਦਾ ਵੀ। ਲਾ ਕੇ ਦੇਖਦੇ ਆ ਵੀ ਖੁੰਬਾਂ ਕੀ ਕਹਿਣੀਆਂ ਨੇ। ਜੇ ਆਪਾਂ ਨੂੰ ਐਂ ਲੱਗਿਆ ਵੀ ਵਧੀਆ ਖੁੰਬਾਂ ਹੋਈਆਂ, ਫਿਰ ਆਪਾਂ ਕੰਮ ਹੋਰ ਵੀ ਵਧਾ ਲਾਂਗੇ।
ਫਿਰ ਆਪਾਂ ਖੁੰਬਾ ਬਾਹਰਲੇ ਘਰੇ ਉਹੀ ਬਣ ਜੂਗਾ, ਬਣਾ ਲਾਂਗੇ।
ਬਾਹਰਲੇ ਘਰੇ ਇੱਕ ਸੈੱਟ ਜਿਹਾ ਬਣਾ ਲਾਂਗੇ ਖੁੰਬਾਂ ਖਾਤਰ।
ਇਹਦੀ ਟ੍ਰੇਨਿੰਗ ਹੁੰਦੀ ਆ ਜੀ 10 ਕੁ ਦਿਨਾਂ ਦੀ, ਉਹ ਆਪਾਂ ਇੱਥੇ ਲੈ ਲਾਂਗੇ। KVK ਹੰਡਿਆਇਆ 'ਚ ਵੀ ਦਿੰਦੇ ਨੇ ਟ੍ਰੇਨਿੰਗ ਤੇ ਆਪਾਂ ਉਹਨਾਂ ਤੋਂ ਟ੍ਰੇਨਿੰਗ ਵੀ ਲੈ ਲਾਂਗੇ ਤੇ ਕਿਰਾ ਲਾ ਕੇ ਦੇਖਦੇ ਆ। ਤੇ ਉਹ ਵੱਡਾ ਪ੍ਰੋਸੈਸ ਹੁੰਦਾ ਖੁੰਬਾਂ ਦਾ ਜੇ ਵੱਡਾ ਕਰਨਾ। ਤੇ ਜੇ ਇਸ ਵਾਰ ਲੋਟ ਰਹੀਆਂ, ਇਹ ਥੋੜ੍ਹੇ ਲਿਫਾਫਿਆਂ 'ਚ ਲਾ ਕੇ ਦੇਖਦੇ ਆ, ਦਿਖਾਇਆ ਕਰਾਂਗੇ ਤੁਹਾਨੂੰ, ਕਿਰਾ ਖਾਣ ਨੂੰ ਲਾ ਕੇ ਦੇਖਦੇ ਆ। ਇਹ ਸਾਰਾ ਔਰਗੈਨਿਕ ਆ ਜੀ, 80 ਰੁਪਏ ਦਾ ਕਿਲੋ ਬੀ ਆਇਆ ਸਿਰਫ। ਤੇ ਆਹ 10 ਲਿਫਾਫੇ ਲਿਆਂਦੇ ਨੇ, 10 ਰੁਪਈਆਂ ਦੇ, 15 ਦੇ ਹੁਣ ਵੱਧ ਤੋਂ ਵੱਧ। ਕਿਰਾ ਮੈਂ ਹੀ ਲਿਆਇਆ। ਇਹਦੇ ਵਿੱਚ ਤੂੜੀ ਆ ਜਿਹੜੀ, ਉਹ 'ਚ ਪਾਣੀ ਨਾ ਹੋਵੇ, ਜੋ ਗਿੱਲੀ ਤੂੜੀ ਚਾਹੀਦੀ ਹੈ। ਉਹ 'ਚ ਬੀ ਰਲਾਵਾਂਗੇ ਆਪਾਂ, ਤੁਹਾਨੂੰ ਸਾਰਾ ਦਿਖਾਉਂਦੇ ਆ। ਤੇ ਉਹਦਾ ਫਿਰ ਪਾਵਾਂਗੇ ਆਪਾਂ ਬਣਾ ਕੇ ਲਿਫਾਫਿਆਂ 'ਚ ਦੱਬ ਕੇ, ਨਮੀ ਬੰਦ ਕਰਕੇ ਇਹਦੀ। ਜਦੋਂ ਇਹਨੂੰ ਉੱਲੀ ਲੱਗ ਗਈ ਬਾਈ, ਸਾਰੇ ਲਿਫਾਫੇ ਚਿੱਟੇ ਹੋ ਗਏ ਵਿੱਚੋਂ। ਇੱਧਰ ਖਿੱਚ ਲਿਆ ਉਰੇ ਬਾਈ, ਉਰੇ ਖਿੱਚ ਲਿਆ। ਅੰਦਰ ਲਾ ਲਓ ਜੀ ਸਾਈਕਲ ਸਰਦਾਰ ਜੀ, ਲਾ ਦੇਗਾ। ਜੋਤ ਨੇ ਸਾਈਕਲ ਚਲਾਉਣ ਲੱਗ ਗਿਆ ਜੀ, ਇਹਦੀ ਰੀਸ ਨਾਲ ਮੈਂ ਵੀ ਚਲਾਉਣ ਲੱਗ ਗਿਆ ਜੋਤ ਦੀ ਨਾਲ। ਉਧਰੋਂ ਬਾਬਾ ਆ ਗਿਆ ਡਾਲੀ ਵਾਲਾ। ਇਸ ਤਰ੍ਹਾਂ ਤੂੜੀ ਆ ਜੀ, ਇਹ ਥੋੜ੍ਹੀ ਥੋੜ੍ਹੀ ਵੱਧ ਗਿੱਲਾ ਹੋ ਗਈ, ਬਲਕਿ ਸਾਡਾ ਚੌਂਦਾ ਦੇਸੀ ਉਹੀ ਵਰਤ ਲਈ। ਤੇ ਨਹੀਂ ਤੂੜੀ ਤੁਸੀਂ ਮਤਲਬ ਕਿ ਜਿਹੜੀ ਦੂਜੀ ਆ ਸੁੱਕੀ, ਉਹਨੂੰ ਭਿਉਂ ਕੇ ਤੀਜੇ ਦਿਨ ਨਵੀਂ ਘਟ ਜਾਂਦੀ ਹੈ। ਪਾਣੀ ਨਾ ਹੋਵੇ ਇਹ 'ਚ, ਵਧੀਆ ਰਹੂਗੀ, ਬਹੁਤ ਵਧੀਆ ਰਹੂ ਇਹ 'ਚ। ਮੈਂ ਉਹ ਯੂਨੀਵਰਸਿਟੀ ਵੀ ਦੇਖ ਕੇ ਆਊਂ, ਐ ਗਾਲੀ ਬੈਠੇ ਨੇ।
ਕਹਿੰਦਾ ਕਾਣ ਮਰਿਆ ਪਿਆ ਜਮਾ ਹੁਣ।
ਹਾਂ, ਹੁਣ ਪੂਰੀ ਬਹੁਤ ਵਧੀਆ ਰਹੂਗੀ।
ਵਧੀਆ ਹੋ ਗਈ, ਬਾਲੇ ਟੁੱਟ ਗਏ ਨੇ।
ਸਾਡੀ ਥੋੜ੍ਹੀ ਤੂੜੀ ਐਤਕੀ ਮੋਟੀ ਹੋ ਗਈ, ਮਸ਼ੀਨ ਸਾਨੂੰ ਮੋਟੀ ਤੂੜੀ ਵਾਲੀ ਮਿਲ ਗਈ ਜੀ। ਉਹਦੇ ਕਰਕੇ ਅਸੀਂ ਤੂੜੀ ਦਾ ਭੂੰਗ ਭਰਨਾ, ਉਹਦਾ ਵੀ ਰੇਟ ਘੱਟ ਮਿਲੂ ਸਾਨੂੰ। ਦੋ ਕੁ ਜਣੇ ਦੇਖ ਗਏ, 350 ਹੀ ਲਾਉਂਦੇ ਸੀਗੇ ਤੂੜੀ ਦਾ। ਤੇ ਹੋ ਗਏ 15-20 ਦਿਨ, ਹੁਣ ਤਾਂ ਰੇਟ ਦਾ ਪਤਾ ਨਹੀਂ ਕੀ ਹੈ। ਤੇ ਮੈਂ ਕਿਹਾ ਮੈਂ ਖੜ੍ਹ ਕੇ ਵੇਚੂੰਗਾ ਜੀ। ਹੋ ਗਏ 10 ਲਿਫਾਫੇ ਭਰ ਜਾਣਗੇ। ਖਾਸੀ ਖਾਸੀ ਪੈ ਜਾਂਦੀ ਹੈ ਤੂੜੀ ਲਿਫਾਫੇ 'ਚ।
ਹਾਂ, ਕਾਫੀ ਆ, 3-3 ਕਿਲੋ ਪਈ, ਹੋਰ ਚੱਕ ਲਿਆਉਂਦੇ ਥੋੜੀ ਜਿਹੀ।
ਥੋੜ੍ਹੀ ਜਿਹੀ ਹੋਰ ਪਾ ਲਾ, ਵੀਰ ਲਾਉਣਾ ਫਿਰ।
ਅੱਛਾ।
ਵੀਰ ਲਾਉਣਾ ਬੀਬੀ 'ਚ।
ਠੀਕ ਹੈ।
ਬੀਬੀ ਨਾਲ ਕਰਾ ਰਹੀ ਹੈ ਤਿਆਰੀ।
ਮੇਰੀ ਮਾਂ ਬਿਨਾਂ ਕੋਈ ਵੀ ਕੰਮ ਅਧੂਰਾ ਰਹਿ ਜਾਂਦਾ ਜੀ, ਨਾਲ ਮਾਂ ਦੀ ਹੈਲਪ ਬਹੁਤ ਜ਼ਰੂਰੀ ਆ। ਨਾਲੇ ਬੀਬੀ ਦਾ ਜੀ ਲੱਗ ਜਾਣਾ ਵੀ ਹਾਂ ਮੇਰੀ ਰਾਏ ਨਾਲ ਕੰਮ ਕਰਦੇ ਨੇ।
ਮਾਂ ਕੰਮ ਕਰ, ਮਾਂ ਔਖੀ ਨਹੀਂ ਹੁੰਦੀ ਕੰਮ ਕਰਦੀ, ਮਾਂ ਨੂੰ ਤਾਂ ਬਾਹਲੀ ਖੁਸ਼ੀ ਹੋ ਜਾਂਦੀ ਹੈ, ਮੇਰਾ ਪੁੱਤ ਮੇਰੀ ਨੂੰਹ ਮੈਨੂੰ ਕੰਮ ਨੂੰ ਕਹਿੰਦੇ। ਆਉਣ ਵੀ ਜਦੋਂ ਕੰਮ ਕਰਕੇ ਹਟੂਗੀ, ਕਹੂਗੀ ਮੰਮੀ ਚਾਹ ਕਰ ਦੇ। ਮੈਂ ਕਹਿੰਦੀ ਤੂੰ ਕਰ ਲੈ ਚਾਹ, ਕਹਿੰਦੀ ਨਹੀਂ ਮੈਨੂੰ ਆਪਦੀ ਕਰੀ ਚਾਹ ਵਧੀਆ ਨੀ ਲੱਗਦੀ, ਮੰਮੀ ਤੂੰ ਕਰ ਦੇ। ਮੈਂ ਖੁਸ਼ੀ 'ਚ ਚਾਹ ਕਰ ਦਿੰਦੀ ਹਾਂ, ਨਾ ਮੈਂ ਆਪਦੀ ਕਰਕੇ ਪੀ ਲੈਂਦੀ ਹਾਂ, ਨਾ ਮੈਂ ਉਹਨੂੰ ਕਰ ਦਿੰਦੀ ਹਾਂ।
ਮਾਤਾ ਵੀ ਫਿੱਕੀ ਚਾਹ ਪੀਂਦੀ ਆ, ਮੈਂ ਵੀ ਫਿੱਕੀ ਪੀਂਦਾ ਜੀ। ਤੇ ਥੋੜ੍ਹੀ ਸ਼ੂਗਰ ਦੀ ਪ੍ਰੋਬਲਮ ਆ। ਵਿੱਚ ਆਹ ਲਾ ਲਾ ਹਾਂ ਸੁੱਕ ਜੀ ਵੀ ਖੋਲ ਲਾ ਤੂੰ।
ਹਾਂਜੀ।
ਇਹਨੂੰ ਪਹਿਲਾਂ ਬੀ ਹੋਰ ਮਾਰ ਇਹਦਾ ਵੀ ਜੀ ਆਹ ਦੇਖੋ ਬੰਦ ਕਰੀ ਹੁੰਦੀ ਆ ਹਵਾ, ਹਵਾ ਬੰਦ ਕਰਕੇ ਉਹ ਕਰੀ ਹੁੰਦੀ ਆ ਵਿੱਚ। ਪੱਕਾ ਕੰਮ ਕਰਿਆ ਹੋਇਆ ਵੀ, ਇਹ ਨਹੀਂ ਹੈਗਾ ਸੀਲ ਸੂਲ ਲਾ ਕੇ ਪੱਕਾ ਲਾਇਆ ਹੁੰਦਾ ਇਹਦਾ। ਇਹ ਵਿੱਚ ਲਾ ਲਾ ਚਲੋ ਵੀ ਲਾ। ਪੀੜੀ ਉਹ ਉਹਨਾਂ ਨੂੰ ਪੀੜੀ ਫੜਾ ਦੇ। ਇਹ ਬੀ ਹੈਗਾ 392, P392 ਹੈ ਜੀ, ਜਿਹੜਾ ਇਹਦੇ ਉੱਪਰ ਲਿਖਿਆ ਲਿਫਾਫੇ ਦੇ। ਲੁਧਿਆਣਾ ਯੂਨੀਵਰਸਿਟੀ ਤੋਂ ਲਿਆਂਦਾ ਇਹ। ਲਾ ਰਿਹਾ ਜੀ ਤੇ ਪਤਾ ਲੱਗ ਜੂ ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਇਹਨੂੰ ਵਧਾਵਾਂਗੇ ਕੰਮ ਨੂੰ, ਟ੍ਰੇਨਿੰਗ ਲੈ ਕੇ ਆਵਾਂਗੇ ਸਪੈਸ਼ਲ ਜੀ, ਤੇ ਫਿਰ ਪਤਾ ਲੱਗ ਜੂ ਕਿਸ ਤਰ੍ਹਾਂ ਦਾ ਹੈਗਾ।
ਵਿੱਚੋਂ ਵੀ ਨਿਕਲਿਆ ਹੋਊਗਾ, ਖੇਤੀ ਵਾਲਾ ਕੰਮ ਹੀ ਹੈ ਵੀ, ਖੇਤੀ ਹੈ।
ਹੋਰ ਖੁੰਬਾਂ ਦੀ ਖੇਤੀ ਆ ਚੋਟੀ ਜੀ।
ਜੇ ਆਪਾਂ ਨੂੰ ਐਂ ਜੇ
ਨਾਲੇ 24 ਘੰਟੇ ਵਿਕੀ ਜਾਂਦੀ ਹੈ। ਐਤਕੀ ਤਾਂ ਆਪਦੇ ਖਾਣ ਨੂੰ ਬੀਜੀ ਆਈ, ਫਿਰ ਗਾਹਾਂ ਨੂੰ ਸੁੱਖ ਰੱਖੇ ਰੱਬ, ਵਧਾਵਾਂਗੇ ਇਹਨੂੰ।
ਪਤਾ ਲੱਗੂ ਵੀ ਕਿਵੇਂ ਹੁੰਦੀ ਹੈ ਖੇਤੀ ਇਹ।
1.5-2 ਮਹੀਨੇ ਦਾ ਪ੍ਰੋਸੈਸ ਹੈ ਇਹ, ਵੀ ਹੁਣੀ ਨਹੀਂ ਖੁੰਬਾਂ ਲੱਗਦੀਆਂ। ਅਜੇ 25 ਦਿਨਾਂ ਨੂੰ ਉੱਲੀ ਲੱਗ ਜੂ ਸਾਰੇ ਲਿਫਾਫੇ 'ਚ, ਫਿਰ ਗਲੀਆਂ ਕੱਢਾਂਗੇ, ਉਹਦੇ ਵਿੱਚ ਦੀ ਨਿਕਲ ਜਾਣਗੀਆਂ।
ਦੇਖੋ ਜੀ।
ਠੀਕ। ਇਸ ਤਰ੍ਹਾਂ ਇਹ ਦੱਬ ਕੇ ਭਰ ਲੈਣੇ ਬਾਈ। ਜਦੋਂ ਉਹਨੇ ਲਵੇ ਸਾਰੇ ਚਿੱਟਾ ਚਿੱਟਾ ਹੋ ਗਿਆ, ਉੱਲੀ ਫਿਰ ਗਈ ਦੇ ਚਾਰੇ ਪਾਸੇ, ਜਿਹੜਾ ਬੀ ਲੱਗਿਆ ਹੋਇਆ ਉਹ ਇੱਕ ਤਰ੍ਹਾਂ ਦੀ ਉੱਲੀ ਹੁੰਦੀ ਹੈਗੀ ਖੁੰਬਾਂ 'ਚ। ਚਾਰੇ ਪਾਸੇ ਜਦੋਂ ਫਿਰ ਗਈ ਇਹ, ਫਿਰ ਇਹਦੇ ਪੇਚਕਸ ਨਾਲ ਜਾਂ ਕਰਦ ਨਾਲ ਐ ਮਾਰ ਦਾਂਗੇ, ਉਹਦੇ ਵਿੱਚ ਦੀ ਖੁੰਬਾਂ ਬਾਹਰੇ ਆਉਣਗੇ,
ਫਿਰ ਆਪੇ ਬਣੀ ਜਾਣਗੀਆਂ ਹੋਰ।
ਫਿਰ ਆਪੀ ਲੱਗੀ ਜਾਣਗੀਆਂ। ਜਦੋਂ ਪਹਿਲਾ ਪੂਰ ਤੋੜ ਲਿਆ, ਫਿਰ ਉਹ ਕਹਿੰਦਾ ਲਿਫਾਫੇ ਲਾ ਦਿਓ, ਇਹ ਐਂ ਪਏ ਰਹਿ ਜਾਣਗੇ ਇਕੱਲੇ ਤੂੜੀ ਦੇ ਗੋਲ ਗੋਲ, ਉਹ ਤਾਂ ਆਪੇ ਲੱਗੀ ਜਾਣਗੀਆਂ। ਸਾਰਾ ਸਿਆਲ ਨਹੀਂ ਮੁੱਕਦੀਆਂ
ਇਹਦਾ ਫਿਰ 12 ਮਹੀਨੇ ਕਿਹੜੀ ਦਿਨ ਦੀ ਖੇਤੀ ਆ।
ਨਾ। ਇਹਦੀ ਖੇਤੀਬਾੜੀ ਨੇ ਆਪਾਂ ਨੂੰ ਨੌਲੇਜ ਤੇ ਪਤਾ ਲੱਗ ਜੂ। ਘੁੱਟ ਕੇ ਬੰਨਣਾ ਫਿਰ ਲਾਦਰ ਲਾਦਰ ਪਾ ਕੇ ਇਸ ਤਰ੍ਹਾਂ ਬਣਾਉਣਾ। ਇਸ ਤਰ੍ਹਾਂ ਬਣਾਉਣਾ ਜੀ ਇਹ। ਇਹ ਦੁਬਾਰੇ ਤੇ ਆਪਾਂ ਮਲ ਕੇ ਰੱਖ ਦਾਂਗੇ, ਇਹਨੂੰ ਦੂਰ ਰੱਖਾਂਗੇ ਪਸ਼ੂਆਂ, ਜਿੱਥੇ ਪਸ਼ੂ ਨਾ ਇਹਨੂੰ ਕੋਈ ਮੱਦੇ ਜਾਂ ਤੋੜੇ ਪਾੜੇ ਲਿਫਾਫੇ ਨੂੰ ਰੱਖਣੇ, ਇਹ ਅੰਦਰ ਪੈਣਗੇ ਜਿੱਥੇ ਧੁੱਪ ਜੀ ਆਟੋਮੈਟਿਕ ਜਾਵੇ। ਬਰਾਂਡੇ ਭੁੰਡੇ ਸਾਫ਼ ਕਰਕੇ ਰੱਖ ਦਾਂਗੇ ਇੱਕਦਮ ਸਾਫ਼।
ਮੈਂ ਕਹਣਾ ਫੋਨ ਨਹੀਂ ਕਰਦਾ।
ਮੈਂ ਇੱਥਾਂ ਬੰਨਿਆ ਕਰਾਂਗੇ ਇੱਥੇ, ਇੱਕਦਮ ਹੀ ਬਸ ਪੱਕੀ ਧਰਨੇ ਪੈਣਗੇ। ਜਿਵੇਂ ਝੋਨਾ ਸਿੱਧਾ ਕਹਿੰਦੇ ਆਪਾਂ ਰਹਿ ਗਿਆ, ਉਹ ਸਿੱਧੀ
ਵਧੀਆ ਨਿਕਲ ਜਾਂਦੀਆਂ, ਉਹ ਜ਼ਿਆਦਾ ਤੇਜ਼ ਹੋ ਜਾਂਦੀ ਆ ਖਾਣ ਦੀ, ਨਹੀਂ ਹੋ ਜਾਂਦਾ ਲਵੀ ਖੜੀ ਹੁੰਦੀ ਆ, ਜਹਾਜ਼ ਵਾਂਗੂ ਭੱਜ ਲੈਂਦੀ ਆ ਫਿਰ।
ਨਾ ਬੰਨੀ ਨਹੀਂ ਤੂੜੀ ਦਾ।
ਬਸ ਤੂੜੀ ਵਧੀਆ ਰਹਿ ਗਿਆ, ਪਵਾਤੀ ਹੋਰ ਵਾਹਵਾ ਪੈ ਜਾਣਗੀਆਂ ਹਨਾ ਲਿਫਾਫੇ।
ਹੋਰ ਭਰ ਜਾਣਗੇ, ਪੂਰਾ ਸੂਰਾ ਹੀ ਕਰੂਗਾ।
ਹਾਂਜੀ, ਜੇ ਵਧੀਆ ਖੁੰਬਾਂ ਲੱਗੀਆਂ ਹੋਈਆਂ ਜੀ ਆਪਦੇ ਖਾਣ ਜੋਗਰੇ ਤਾਂ ਹਰੇਕ ਲਾਇਆ ਕਰੋ, ਇਹ ਕੋਈ ਔਖਾ ਨਹੀਂ ਹੈਗਾ ਕੰਮ। ਇੱਕ ਦਿਨ ਲਾਤੀਆਂ ਬਣਾ ਕੇ ਤਿਆਰੀ ਕਰਕੇ।
ਫਿਰ 6 ਮਹੀਨੇ ਮੌਜ
ਹਾਂ
ਜੇ ਹੋ ਗਿਆ ਬਾਈ, ਫੇਰ ਤਾਂ ਤੁਹਾਨੂੰ YouTube ਤੇ ਪੂਰੇ ਖੁਸ਼ ਹੋ ਦਿਖਾਇਆ ਕਰਾਂਗੇ।
ਹੋਣੀ ਆ।
ਹਾਂ ਨਾ ਫਿਰ ਆਪਾਂ ਤੋੜ ਕੇ ਸਬਜ਼ੀ ਬਣਾ ਲਿਆ ਕਰਾਂਗੇ ਵਧੀਆ।
ਹੋਣੀ।
ਕਿਤੇ ਮਿੱਠੂ ਦੇ ਆਂਡੇ ਵਾਲਾ ਕੰਮ ਨਾ ਹੋ ਜਾਵੇ ਸਾਡੇ ਨਾਲ।
ਐਡਾ ਮਾਰਿਆ ਸੀ ਨਾ ਉਹ ਕੰਮ। ਦੇਖਦੇ ਆਂ ਹਲੇ ਤਾਂ ਕਰਕੇ ਭਾਈ, ਦੱਸੀ ਜਾਵਾਂਗੇ ਤੁਹਾਨੂੰ, ਦਿਖਾਉਂਦੇ ਵੀ ਰਹਾਂਗੇ ਵੀ ਖੁੰਬਾਂ ਐਂ ਲੱਗਦੀਆਂ ਨੇ।
ਕੋਈ ਹੋਰ ਭੈਣ ਨੂੰ, ਕੋਈ ਵੀਰ ਨੂੰ ਕਰਤੱਵ ਆ ਜਾਊਗਾ ਖੁੰਬ ਲਾਉਣ ਦਾ।
ਖੁੰਬਾਂ ਦੀਆਂ ਨਸਲਾਂ ਬਹੁਤ ਨੇ ਜੀ, ਬਹੁਤ ਜ਼ਿਆਦਾ ਨਸਲ ਨੇ। ਆਪਣੇ ਤਾਂ ਉਹੀ ਉੱਪਰ ਜਿਹੜੀ ਜਿਵੇਂ ਫੁੱਲ ਵਾਂਗੂ ਹੁੰਦੀ ਆ, ਗੋਭੀ ਦੇ ਫੁੱਲ ਵਾਂਗੂ, ਉਹੀ ਉਹ ਕਾਮਯਾਬ ਆ। ਖੁੰਬਾਂ ਦੀਆਂ ਬਹੁਤ ਜ਼ਿਆਦਾ ਨਸਲਾਂ ਨੇ, ਯੂਨੀਵਰਸਿਟੀ ਦੇਖ ਕੇ ਆਏ ਆ। ਆਪਾਂ ਲਾਵਾਂਗੇ ਉਹੀ ਨਿਕਲੂ ਇਹ, ਜਿਵੇਂ ਗੋਭੀ ਦਾ ਫੁੱਲ ਹੁੰਦਾ ਐਡੀ ਕੁ ਨਿਕਲੂਗੀ ਇਹ। ਉਹਨੂੰ ਥੋੜ੍ਹਾ ਜਿਹਾ ਕੈਂਚੀ ਨਾਲ ਕੱਟ ਲਾ ਬਸ, ਜਾਂ ਤੋੜ ਲਾ ਬੋਚਰ ਦੇ ਹੱਥ ਨਾਲ। ਪੰਜ ਭਰ, ਪੰਜ ਤਾਂ ਹੋਰ ਭਰ ਜਾਣਾ।
ਭਰ ਜਾਣਾ। ਮਿਲ ਕੇ ਕਰਿਆ ਸੀ ਕੰਮ। ਮੌਸਮ ਵੀ ਬਹੁਤ ਖਰਾਬ ਹੋਇਆ ਪਿਆ।
ਇਹਨੂੰ ਸੁਕਾ ਲਾਂਗੇ ਤੂੜੀ ਨੂੰ, ਸੁੱਕਦਾ ਤੇ ਸਿੱਟ ਦਿਆ ਕਰਾਂਗੇ
ਹਾਂ,
ਜਿਹੜੀ ਪਈ ਹੈਗੀ ਇੱਧਰ
ਉਹ ਥੱਲੇ ਡੰਗਰਾਂ ਤੇ ਸਿੱਟਦਾ
ਵਿੱਚ। ਮੈਂ ਦੇਖਿਆ ਕਿਸੇ ਬੰਦਾ, ਕੋਈ ਬੰਦਾ ਹੀ ਰਲਾ ਕੇ ਵਿੱਚ ਪਰਾਲੀ ਪਾ ਕੇ ਪਾਈ ਜਾਵੇ, ਉਹਦੀ ਸਾਰੀ ਖਰਾਬ ਹੋ ਗਈ। ਬਾਹਰੇ ਰੱਖੀ ਬੜਾ ਸੀ ਨਾ ਓਏ, ਉਹ ਬੰਦੇ ਦੀ ਮਾਂ ਬਹੁਤ ਖਰਾਬ ਹੋ ਗਈ।
ਸਾਰੀ ਖਰਾਬ ਹੋ ਗਈ।
ਭਿੱਜ ਜਾਂਦੀ ਹੈ ਜਦੋਂ ਮੌਸਮ ਵਧੀਆ।
ਐਂ ਪਾਈ ਬਾਹਰੇ ਢੇਰ ਦੀ ਯਾਰ।
ਸੁਕਾ ਕੇ ਤਾਂ ਕੋਈ ਡਰ ਨਹੀਂ, ਗਿੱਲੀ ਦਾ ਔਖਾ ਗਾ। ਸੁੱਕੀ ਤਾਂ ਕਿਵੇਂ ਮਰਜ਼ੀ ਵਰਤੀ ਜਾ, ਕਰਾਰੀ ਹੋ ਜਾਂਦੇ, ਵੱਧ ਖਾਂਦੇ ਨੇ ਪਸ਼ੂ ਖੁੰਬਾਂ ਨੂੰ। ਗਿੱਲੀ ਮਾੜੀ ਹੈ, ਗਿੱਲੀ ਦਾ ਭਿੱਟਾ ਵੱਜਣ ਦਾ ਡਰ ਰਹਿੰਦਾ ਪਸ਼ੂ ਨੂੰ।
ਮੌਸਮ ਬਾਈ ਖਰਾਬ ਅੱਜ ਫੇਰ, ਮੀਂਹ ਦਾ ਬਹੁਤ ਬਣਿਆ ਪਿਆ ਗਾ ਤੇ ਸਾਡੇ ਘਰ ਕੰਮ ਵੀ ਬਹੁਤ ਜ਼ਿਆਦਾ, ਸੁੱਖ ਨਾਲ ਖੇਤੀ ਦਾ ਕੰਮ ਬਹੁਤ ਜ਼ਿਆਦਾ ਬਾਈ, ਤੇ ਘਰ ਦਾ ਤੇ ਇੱਕ ਕਬੀਲਦਾਰੀ ਦਾ ਹੋ ਜਾਂਦਾ, ਵਿਹਲੇ ਰਿਹਾ ਨਹੀਂ ਜਾਂਦਾ, ਇੱਕ ਮਿੰਟ ਵੀ ਨਹੀਂ ਵਿਹਲ ਮਿਲਦੀ।
ਖੁੱਲ ਜਾਂਦਾ।
ਕੀ ਕਹਿਣਾ, 10 ਦਿਨਾਂ 'ਚ 2 ਦਿਨ ਵਿਹਲੇ ਰਹਿ ਜਾਈਏ, ਨਹੀਂ ਨਹੀਂ।
ਤੇ ਮੈਂ ਲੱਸੀ ਦੀ ਤਿਆਰੀ ਕਰਦੀ ਹਾਂ ਫਿਰ ਤੂੜੀ। ਠੀਕ ਹੈ, ਦੇਖਿਓ ਜੀ ਖੁੰਬਾਂ ਦੀ ਵੀਡੀਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਭਾਈ। ਪੂਰਾ ਪੂਰੀ ਕਰਿਆ ਸੀ ਕੰਮ।
ਹੋਰ ਪਾ ਦੇ ਅੰਦਰ ਵੱਧ।
ਫੇਰ ਕਰਦੇ ਨਾਲ ਅੱਗੇ ਆਪਾਂ ਫੇਰ ਭਰਤਾ ਤੂੜੀ ਵਾਲੇ ਨਾਲਾ ਚਾਰ।
ਬੀਬੀ ਇਹ ਕੱਟੇ ਤਾਂ ਹੈ ਨਹੀਂ ਲਿਫਾਫੇ। ਲਿਫਾਫੇ 4 4 4 8 ਭਰ ਗਏ ਜੀ, 8 ਲਿਫਾਫੇ ਭਰ ਗਏ ਆਪਣੇ, 10 ਹੀ ਭਰ ਜਾਣਗੇ। ਭਰਨਾ ਨਹੀਂ, ਇਹਦੀ ਪਾ ਦੇ ਯਾਰ ਸਾਰਾ, ਬਸ ਇਹਦੀ ਪਾ ਦੇ।
ਚੱਲ ਪਾ ਬਈ। 2, 4, 6, 8, 9, 9 ਲਿਫਾਫੇ ਭਰ ਗਏ ਜੀ। ਜਮਾ ਸਾਡਾ ਪੂਰਾ ਹੋਇਆ ਸਹੀ ਕੰਮ, ਮਿਣਮਾ ਤੋਲਮਾ। ਬੰਦ। 9 ਲਿਫਾਫੇ ਭਰ ਚੁੱਕੇ ਨੇ ਜੀ। ਬੀਬੀ ਤੇ ਲਿਫਾਫੇ ਦਾ ਗਲ ਕੱਟੇ ਨਹੀਂ ਦਿੱਤਾ ਤਾਂ ਉਹ ਕੱਟ ਲਏ ਉਹਦੇ ਹੁਣ ਕੱਟੇ ਗਏ ਨੇ ਲਿਫਾਫੇ ਤੇ ਤੋਂ ਨਹੀਂ ਕੱਟੇ ਗਏ, ਇਹ ਗਲੀਆਂ ਨਹੀਂ ਨਿਕਲੇ ਤੇ ਇਕੱਲੇ ਜਿਹੜੇ ਮਕਾਲਰ ਜੇ ਤੇ ਉਹ ਕੱਟਦੇ ਤੇ ਹੁਣ ਕੱਟੇ ਨੇ ਸਾਰੇ।
ਹੈਂ? ਮੇਰੇ ਸਾਹ ਉਹਦੇ ਚ ਫਰਕ ਰਹਿ ਗਿਆ।
ਕਾਹਨੂੰ ਤਾਂ ਹੇਠਲੇ ਬਾਰਵੇਂ ਕੱਟਦੇ, ਵਿੱਚੇ ਨਹੀਂ ਗਲੀ ਕੱਢੀ।
ਚੱਕੋ ਜੀ।
9 ਲਿਫਾਫੇ ਭਰ ਚੁੱਕੇ ਨੇ ਜੀ, ਹੁਣ ਇਹਨਾਂ ਨੂੰ ਸਾਂਭਦੇ ਆ ਤੇ 15-20 ਦਿਨਾਂ 'ਚ ਝੂਲੀ ਪੂਰੀ ਫੈਲ ਜੂਗੀ, ਫੇਰ ਇਹ 'ਚ ਕੱਢਾਂਗੇ ਗਲੀਆਂ, ਫੇਰ ਖੁੰਬਾਂ ਆਉਣਗੀਆਂ ਬਾਹਰੇ, ਫੇਰ ਬਣਾਵਾਂਗੇ ਸਬਜ਼ੀ ਤੇ ਦਿਖਾਉਂਦੇ ਰਹਾਂਗੇ ਤੁਹਾਨੂੰ।
ਤੇਰਾ ਤੇਰੇ
ਬਣੇ ਰਹੋ YouTube ਤੇ। ਤੇ ਧੰਨਵਾਦ ਜੀ ਸਾਰਿਆਂ ਦਾ। ਬਲੌਗ the and ਇੱਥੇ, ਗੁੱਡ ਲੱਕ। ਆਹ ਬਣਦੇ ਸੀ ਰਹਿ।
ਨੌ ਭਰ ਕੇ
ਨੌ ਭਰ ਗਿਆ।
ਖਾਸਾ ਪੈਂਦਾ ਫਿਰ ਤੂੜੀ, ਹਲ ਤਾਂ ਹੋਰ ਪਾ ਲਿਆ ਇੱਕ ਲਿਫਾਫੇ ਦਾ।
ਇਹ 20 ਕਿਲੋ ਬਣ ਜਾਂਦੀ ਹੈ ਕਹਿੰਦੇ, 10 ਕਿਲੋ ਤੂੜੀ ਭਿਉਣੀ ਹੁੰਦੀ ਹੈ।